ਸੋ ਬਕਿੰਗਮ ਪੈਲੇਸ ਦੀ ਇੱਕ ਹੋਰ ਚੀਜ਼ ਮੈਂ ਤੁਹਾਨੂੰ ਦੱਸਾਂ ਵੀ, ਆਹ ਦੇਖੋ, ਆ ਇੱਕ ਬੰਦਾ ਆ ਜਿਹੜਾ ਇਹ ਸਾਰੀ ਰਾਤ ਜਿੰਨੇ ਚਿਰ ਇਹਦੀ ਡਿਊਟੀ ਹੈ। ਸੋ ਇਹ ਹੈ ਜੀ ਟੈਲੀਫੋਨ ਕੈਬਨ CAXTON HALL, ਜਿੱਥੇ ਸਰਦਾਰ ਉਧਮ ਸਿੰਘ ਜੀ ਹੋਣਾ ਨੇ ਬਿਗ ਬੈਨ ਲੰਡਨ। ਸੋ ਜਿਹੜੀ ਇਹ ਆ, ਇਹ ਲੰਡਨ ਦੀ ਬੜੀ, ਜਿੱਦਾਂ ਮਲੇਸ਼ੀਆ ਵਿੱਚ ਹੈਗਾ ਨਾ ਟਵਿਨ ਟਾਵਰ। ਸੋ ਇਹ ਹੈ ਜੀ ਲੰਡਨ ਆਈਜ਼, ਪਰ ਇੱਥੇ ਜੇ ਤੁਸੀਂ ਵਿਦਆਊਟ ਬੁਕਿੰਗ ਤੋਂ ਆਉਂਦੇ ਹੋ। ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸੋ ਅੱਜ ਸਵਾਗਤ ਹੈ ਤੁਹਾਡਾ ਲੰਡਨ ਦੇ ਦੂਜੇ ਵਲੌਗ ਦੇ ਵਿੱਚ। ਸੋ ਅੱਜ ਆਪਾਂ ਫਿਰ ਜਾ ਰਹੇ ਹਾਂ ਬਰਮਿੰਘਮ ਪੈਲੇਸ ਤੇ ਆਪਾਂ ਜਾਵਾਂਗੇ CAXTON HALL, ਜਿੱਥੇ ਸਰਦਾਰ ਉਧਮ ਸਿੰਘ ਜੀ ਉਹਨਾਂ ਨੇ ਜੋ ਕਾਰਵਾਈ ਕੀਤੀ ਸੀ। ਆਪਾਂ ਉੱਥੇ ਵੀ ਜਾਵਾਂਗੇ, ਬਿਗ ਬੈਨ, ਲੰਡਨ ਆਈਜ਼, ਤੇ ਅੱਜ ਆਪਾਂ ਜਿਹੜਾ ਉਹ ਸਾਰਾ ਲੰਡਨ ਜਿਹੜਾ ਉਹ ਕਵਰ ਕਰਾਂਗੇ। ਸੋ ਦੇਖਦੇ ਹਾਂ ਅੱਗੇ ਜਾ ਕੇ ਆਪਾਂ ਸਾਰੀਆਂ ਇਹਨਾਂ ਚੀਜ਼ਾਂ ਨੂੰ। ਓਕੇ ਜੀ, ਮਿਲਦੇ ਹਾਂ ਵਲੋਗ ਦੇ ਵਿੱਚ। ਅੱਜ ਹੈਗਾ ਜੀ ਹੈਲੋਵੀਨ ਤੇ ਆਪਾਂ ਲੰਡਨ ਦੇ ਵਿੱਚ ਹੈਲੋਵੀਨ ਮਨਾ ਰਹੇ ਹਾਂ। ਤੇ ਸੋ ਹੁਣ ਆਪਾਂ ਜਾ ਰਹੇ ਹਾਂ ਲੰਡਨ ਆਈਜ਼ ਤੇ ਤੇ ਬਰਮਿੰਘਮ ਪੈਲੇਸ। ਸੋ ਇਹ ਹੈਗਾ ਲੰਡਨ ਸੈਂਟਰ, ਜਿੱਥੇ ਤਕਰੀਬਨ ਜਿੰਨੇ ਵੀ ਟੂਰਿਸਟ ਪੁਆਇੰਟ ਆ ਉਹ ਸਾਰੇ ਇੱਥੇ ਹੀ ਆ ਲੰਡਨ ਸੈਂਟਰ ਦੇ। ਸੋ ਏਅਰਪੋਰਟ ਤੋਂ ਤੁਸੀਂ ਐਲਿਜ਼ਾਬੈਥ ਲੀਨੀਆ ਜਿਹੜੀ ਆ ਉਹ ਟ੍ਰੇਨ ਲੈ ਲਓ ਤੇ ਸਿੱਧੀ ਤੁਹਾਨੂੰ ਜਿਹੜੀ ਇੱਥੇ ਪਹੁੰਚਾ ਦਿੰਦੀ ਆ। ਸੋ ਜਿਹੜੀ ਇਹ ਆ, ਇਹ ਲੰਡਨ ਦੀ ਬੜੀ, ਜਿੱਦਾਂ ਮਲੇਸ਼ੀਆ ਵਿੱਚ ਹੈਗਾ ਨਾ ਟਵਿਨ ਟਾਵਰ, ਇੱਦਾਂ ਮਤਲਬ ਕਿ ਇਹ ਲੰਡਨ 'ਚ ਬੜੀ ਬਿਲਡਿੰਗ, ਇਹਦੇ ਵਿੱਚ ਬੜੇ ਬੜੇ ਮਹਿੰਗੇ ਆਫਿਸ, ਬੜਾ ਬੜਾ ਮਹਿੰਗਾ ਜਿਹੜਾ ਸਾਰਾ ਕੁਝ ਇਹ ਇੱਥੇ ਆ। ਇਹ ਵੀ ਇੱਕ ਲੰਡਨ ਦੀ ਬੜੀ ਸੋਹਣੀ ਬਿਲਡਿੰਗ ਆ। ਉਸ ਤੋਂ ਬਾਅਦ ਇੱਕਦਮ ਹੀ ਆਪਾਂ ਲੰਡਨ ਬ੍ਰਿਜ ਤੋਂ ਜਦੋਂ ਥੱਲੇ ਨੂੰ ਜਾਂਦੇ ਆ ਨਾ, ਤੇ ਜਿੱਦਾਂ ਹਰ ਇੱਕ ਸ਼ਹਿਰ ਦੇ ਵਿੱਚ ਇੱਕ ਸੜਕ ਹੁੰਦੀ ਆ ਬੜੀ ਫੇਮਸ, ਬੜੀ ਪੁਰਾਣੀ, ਜਿੱਥੇ ਤੁਹਾਨੂੰ ਇਹ ਬੜਾ ਈਜ਼ੀਲੀ ਖਾਣ ਨੂੰ ਲੋਕਲ ਫੂਡ ਤੇ ਸਾਰਾ ਕੁਝ ਜਿਹੜਾ ਲੋਕਲ ਚੀਜ਼ਾਂ ਮਿਲ ਜਾਂਦੀਆਂ ਆ, ਇਹ ਉਹ ਉਹ ਸਟਰੀਟ ਆ। ਸੋ ਇਹ ਹੈ ਜੀ ਲੰਡਨ ਦੀ ਇੱਕ ਸਟਰੀਟ ਜਿਹੜੀ ਤੁਸੀਂ ਪੈਦਲ ਹੀ ਨਾ ਆਪਣਾ ਕਰ ਸਕਦੇ ਹੋ। London Eyes, Buckingham Palace, any other ਸਾਰੀ ਜਿਹੜੀ ਜਗ੍ਹਾ ਆ ਉਹ ਤੁਸੀਂ ਘੁੰਮ ਸਕਦੇ ਹੋ।
ਲੋ ਜੀ, ਆਪਾਂ ਪਹੁੰਚ ਗਏ ਹਾਂ ਲੰਡਨ ਆਈਜ਼ ਤੇ। ਇਹ ਹੈ ਲੰਡਨ ਆਈਜ਼। ਤੁਸੀਂ ਜਦੋਂ ਲੰਡਨ ਬ੍ਰਿਜ ਤੋਂ ਸਿੱਧਾ ਹੀ ਤੁਰਦੇ ਆਓ ਤੇ ਤੁਸੀਂ ਲੰਡਨ ਜਿਹੜਾ ਲੰਡਨ ਆਈਜ਼ ਤੇ ਪਹੁੰਚ ਜਾਓਗੇ। ਸੋ ਇਹ ਹੈ ਜੀ ਲੰਡਨ ਦਾ ਬਿਗ ਬੈਨ, ਜਿਹਨੂੰ ਬਿਗ ਬੈਨ ਆਫ ਲੰਡਨ ਕਹਿੰਦੇ ਆ। ਇਹ ਲੰਡਨ ਦਾ ਬਿਗ ਬੈਨ ਆ। ਇਹ ਜਮਾਂ ਹੀ ਬਰਮਿੰਘਮ ਪੈਲੇਸ ਤੇ ਲੰਡਨ ਆਈਜ਼ ਦੇ ਨਾਲ ਨਾਲ ਹੀ ਆ। ਜਿਹੜਾ ਵੀ ਕੋਈ ਬੰਦਾ ਆਵੇ ਬਰਮਿੰਘਮ ਪੈਲੇਸ, ਇਹ ਲੰਡਨ ਆਈਜ਼ ਆ। ਤੇ ਲੰਡਨ ਆਈਜ਼ ਜਿਹੜਾ ਆ, ਉਹ ਤੁਸੀਂ ਜੇ ਪਹਿਲਾਂ ਬੁਕਿੰਗ ਵਗੈਰਾ ਕਰਾ ਲੈਂਦੇ ਹੋ ਤਾਂ ਤੁਹਾਨੂੰ ਈਜ਼ੀ ਰਹੇਗਾ, ਨਹੀਂ ਤੇ ਇੱਥੇ ਆ ਕੇ ਥੋੜ੍ਹਾ ਜਿਹਾ ਤੁਹਾਨੂੰ ਦਿੱਕਤ ਹੁੰਦੀ ਹੈ। ਇਹ ਬਿਗ ਬੈਨ ਆ ਇਹ ਵਾਲਾ, ਤੇ ਜਿਹੜੀ ਇਹ ਨਾਲ ਵਾਲੀ ਬਿਲਡਿੰਗ ਆ, ਇਹ ਇੰਗਲੈਂਡ ਦਾ ਪਾਰਲੀਮੈਂਟ ਆ, ਜਿੱਥੇ ਜੋ ਵੀ ਸਾਰੇ ਕਾਨੂੰਨ ਵਗੈਰਾ ਪਾਸ ਹੁੰਦੇ ਆ। ਇਹ ਇੰਗਲੈਂਡ ਦਾ ਪਾਰਲੀਮੈਂਟ ਆ। ਥੋੜ੍ਹਾ ਜਿਹਾ ਅੱਜ ਮੌਸਮ ਖਰਾਬ ਹੋਣ ਦੇ ਕਰਕੇ ਫੋਨ ਦੀ ਜਿਹੜੀ ਕਲੈਰਿਟੀ ਆ, ਉਹ ਵਧੀਆ ਨਹੀਂ ਆ ਰਹੀ, ਪਰ ਫਿਰ ਵੀ ਬੈਟਰ ਆ। ਸੋ ਇਹ ਹੈ ਜੀ ਲੰਡਨ ਆਈਜ਼। ਪਰ ਇੱਥੇ ਜੇ ਤੁਸੀਂ ਵਿਦਆਊਟ ਬੁਕਿੰਗ ਤੋਂ ਆਉਂਦੇ ਹੋ ਤੇ ਆ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਵੀ ਇੱਥੇ ਵਿਦਆਊਟ ਬੁਕਿੰਗ ਤੋਂ। ਜੇ ਤੁਹਾਡੇ ਕੋਲ ਬੁਕਿੰਗ ਹੈ ਆ ਤਾਂ ਫਿਰ ਤੁਸੀਂ ਈਜ਼ੀਲੀ ਇਹਦੇ ਵਿੱਚ ਜਿਹੜਾ ਆ ਉਹ ਟਰੈਵਲ ਕਰ ਸਕਦੇ ਹੋ। ਸੋ ਮੈਂ ਰੈਫਰ ਕਰਨਾ ਹੈ, ਜਦੋਂ ਵੀ ਤੁਸੀਂ ਆਉਣਾ ਆ ਤਾਂ ਪਹਿਲਾਂ ਜਿਹੜੀ ਆ ਲੰਡਨ ਆਈਜ਼ ਦੀ ਇਹਦੀ ਬੁਕਿੰਗ ਵਗੈਰਾ ਕਰ ਲਓ, ਜਿਹੜਾ ਕਿ ਇਹ ਤੁਹਾਨੂੰ ਸੌਖਾ ਰਵੇ। ਸੋ ਦੇਖੋ ਕਿੰਨਾ ਵੱਡਾ ਆ ਇਹ। ਸੋ ਇਹ ਜੀ ਬਿਗ ਬੈਨ ਤੇ ਪਾਰਲੀਮੈਂਟ ਲੰਡਨ ਦੀ ਤੋਂ ਤੁਸੀਂ ਇੱਧਰ ਦੇਖੋਗੇ ਤਾਂ ਸਿੱਧਾ ਜਿਹੜਾ ਆ ਉਹ ਲੰਡਨ ਆਈਜ਼ ਆ। ਤੇ ਇੱਥੋਂ ਜਦੋਂ ਤੁਸੀਂ ਸਿੱਧਾ ਹੀ ਜਾਓਗੇ ਤਾਂ ਵੀਹ ਮਿੰਟ ਦੀ ਵਾਕ ਤੇ ਤੁਹਾਨੂੰ ਬਰਮਿੰਘਮ ਪੈਲੇਸ ਜਿਹੜਾ ਆ ਉਹ ਬਰਮਿੰਘਮ ਪੈਲੇਸ ਮਿਲ ਜਾਏਗਾ। ਸੋ ਇਹ ਹੈ ਜੀ ਟੈਲੀਫੋਨ ਕੈਬਨ, ਜਿਹੜੇ ਅਕਸਰ ਆਪਾਂ ਫਿਲਮਾਂ 'ਚ ਵੀ ਵੇਖੇ ਆ। ਤੇ ਇੱਥੇ ਲੰਡਨ 'ਚ ਜਿਹੜੇ ਆ ਜਗ੍ਹਾ ਜਗ੍ਹਾ ਇਹ ਲੱਗੇ ਹੋਏ ਆ, ਲੋਕੀ ਇਹਨਾਂ ਨਾਲ ਫੋਟੋਆਂ ਵਗੈਰਾ ਖਿਚਾਉਂਦੇ ਆ ਤੇ ਇਹਨਾਂ ਨੂੰ ਦੇਖਦੇ ਆ। ਸੋ ਇਹ ਹੈ ਜੀ ਸੈਂਟਰ ਲੰਡਨ, ਬਕਿੰਗਮ ਪੈਲੇਸ, CAXTON HALL, ਜਿਹੜੀਆਂ ਸਾਰੀਆਂ ਟੂਰਿਸਟ ਪਲੇਸ ਹੈ ਸਾਰੇ ਤਕਰੀਬਨ ਇੱਥੇ ਹੀ ਆ। ਇਹ ਹੈ ਜੀ ਲੰਡਨ ਦਾ ਸੈਂਟਰ। ਆ ਲੱਗੇ ਆ ਇੰਗਲੈਂਡ ਦੇ ਝੰਡੇ। ਸੋ ਜਿਹੜਾ ਵੀ ਲੰਡਨ ਆਵੇ, ਇੱਥੇ ਸੈਂਟਰ 'ਚ ਜ਼ਰੂਰ ਆਵੇ। ਹਰ ਇੱਕ ਚੀਜ਼ ਜਿਹੜੀ ਇੱਥੇ ਤੁਹਾਨੂੰ ਬੜੀ ਈਜ਼ੀਲੀ ਦੇਖਣ ਨੂੰ ਮਿਲ ਜੇਗੀ, ਟਰਾਂਸਪੋਰਟ ਵਗੈਰਾ, ਖਾਣਾ ਪੀਣਾ, ਹਰ ਇੱਕ ਚੀਜ਼ ਬੜੀ ਈਜ਼ੀ। ਸੋ ਇਹ ਆ ਗਏ ਜੀ ਆਪਾਂ ਕੈਸਟਨ ਸਟਰੀਟ ਤੇ। ਇਹ ਉਹੀ ਗਲੀਆਂ ਆ ਜਿੱਥੇ ਕਦੇ ਸਰਦਾਰ ਉਧਮ ਸਿੰਘ ਜੀ ਸ਼ਹੀਦ ਆਜ਼ਮ ਉਹ ਇਹਨਾਂ ਗਲੀਆਂ 'ਚੋਂ ਲੰਘੇ ਸੀ ਤੇ ਇਹਨਾਂ ਗਲੀਆਂ 'ਚ ਆ ਕੇ ਬਾਕੀ ਸਾਰਾ ਜਿਹੜਾ ਹਿਸਟਰੀ ਆ ਤੁਸੀਂ ਜਾਣਦੇ ਹੀ ਹੋ। ਸੋ ਮੇਰੇ ਬੜੇ ਦਿਲ ਦੀ ਤਮੰਨਾ ਸੀ ਤਮੰਨਾ ਸੀ ਇਹਨੂੰ CAXTON HALL ਨੂੰ ਵੇਖਣ ਵਾ ਵੇਖਣਾ ਮੈਂ। ਸੋ ਅੱਜ ਬੜੇ ਸਮੇਂ ਬਾਅਦ ਮੈਂ ਆਇਆ ਇੱਥੇ ਦੇਖਣ ਵਾਸਤੇ ਇਹਨੂੰ। ਸੋ ਆਪਾਂ ਨੇੜੇ ਨੇੜੇ ਜਿੱਦਾਂ ਵੀ ਜਾਂਦੇ ਆ ਤਾਂ ਜਿਹੜੀ ਐਕਸਾਈਟਮੈਂਟ ਆ ਉਹ ਵੱਧਦੀ ਜਾ ਰਹੀ ਆ। ਸੋ ਚਲੋ ਨੇੜੇ ਜਾ ਕੇ ਆਪਾਂ ਦੇਖਦੇ ਆਂ ਇਹਨੂੰ, CAXTON HALL। ਇਹ ਹੈ ਜੀ CAXTON HALL, ਜਿੱਥੇ ਸਰਦਾਰ ਉਧਮ ਸਿੰਘ ਜੀ ਹੋਣਾ ਨੇ ਜਿਹੜਾ ਆਪਣਾ ਜਲਿਆਂਵਾਲੇ ਬਾਗ ਦਾ ਬਦਲਾ ਲਿਆ ਸੀ, ਇਹ ਹਾਲ ਆ ਉਹ। ਇਹ ਹੈ ਜੀ CAXTON HALL, ਜਿਹੜਾ ਕਿ ਸਰਦਾਰ ਉਧਮ ਸਿੰਘ ਜੀ ਹੋਣਾ ਨੇ। ਸੋ ਇਹ ਆ ਜੀ ਬਕਿੰਗਮ ਸਟਰੀਟ, ਜਿੱਥੇ ਆਪਾਂ ਇਸ ਟਾਈਮ ਤੁਰ ਰਹੇ ਹਾਂ। CAXTON HALL ਤੋਂ ਸਿੱਧੀ ਆਪਾਂ ਬਕਿੰਗਮ ਸਟਰੀਟ ਤੇ ਜਾ ਕੇ ਤੇ ਆਪਾਂ ਬਕਿੰਗਮ ਪੈਲੇਸ ਜਿਹੜਾ ਉਹ ਚੱਲ ਜਾਂਗੇ। ਸੋ ਇਹ ਆ ਜੀ ਬਕਿੰਗਮ ਪੈਲੇਸ, ਜਿੱਥੇ ਉਹ ਸ਼ਖਸ ਜਾਂ ਉਹ ਰਾਣੀ ਜਾਂ ਉਹ ਮਹਾਰਾਜਾ ਰਹਿੰਦਾ ਆ ਜਿਹਨੇ ਅੱਧੀ ਦੁਨੀਆ ਤੇ ਰਾਜ ਕੀਤਾ ਆ। ਸੋ ਇਹ ਆ ਉਹ ਘਰ, ਇਹ ਆ ਉਹ ਬਿਲਡਿੰਗ ਜਿੱਥੇ ਉਹ ਬੰਦਾ ਜਾਂ ਉਹ ਲੇਡੀ ਰਹਿੰਦੀ ਆ ਜਿਹਨੇ ਅੱਧੀ ਦੁਨੀਆ ਤੇ ਰਾਜ ਕੀਤਾ ਸੀ। ਇਹ ਆ ਲੰਡਨ ਦਾ ਬਕਿੰਗਮ ਪੈਲੇਸ। ਦੇਖਣ ਨੂੰ ਤਾਂ ਇੱਕ ਆਮ ਜਿਹੀ ਬਿਲਡਿੰਗ ਆ, ਪਰ ਇੱਥੋਂ ਚੱਲਦਾ ਆ ਸਾਰੀ ਦੁਨੀਆ ਦਾ ਰਾਜ। ਸੋ ਇਹ ਸੀ ਆਪਣੀ ਲਾਸਟ ਡੈਸਟੀਨੇਸ਼ਨ ਲੰਡਨ ਦੀ। ਇੱਥੇ ਆਪਾਂ ਵਲੋਗ ਨੂੰ ਕਰਾਂਗੇ ਖਤਮ ਤੇ ਸਵੇਰੇ ਇੱਕ ਨਵਾਂ ਵਲੋਗ ਲੈ ਕੇ ਆਪਾਂ ਹਾਜ਼ਰ ਹੋਵਾਂਗੇ। ਸੋ ਬਕਿੰਗਮ ਪੈਲੇਸ ਦੀ ਇੱਕ ਹੋਰ ਚੀਜ਼ ਮੈਂ ਤੁਹਾਨੂੰ ਦੱਸਾਂ ਵੀ, ਆਹ ਦੇਖੋ, ਆ ਇੱਕ ਬੰਦਾ ਆ ਜਿਹੜਾ ਇਹ ਸਾਰੀ ਰਾਤ ਜਿੰਨੇ ਚਿਰ ਇਹਦੀ ਡਿਊਟੀ ਆ, ਇਹਨੇ ਇਦਾਂ ਹੀ ਵਾਕ ਕਰਨੀ ਆ। ਤੇ ਹਰ ਇੱਕ ਜਗ੍ਹਾ ਜਿਹੜੇ ਆ ਡੌਗ ਤੇ ਮਤਲਬ ਕਿ ਇੰਨੀ ਜ਼ਿਆਦਾ ਟਾਈਟ ਸਿਕਿਉਰਿਟੀ ਹੈ ਇਹਦੀ ਬਕਿੰਗਮ ਪੈਲੇਸ ਦੀ ਕਿ ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਤਕਰੀਬਨ ਜਿੰਨੇ ਵੀ ਸਾਰੇ ਗਾਰਡ ਆ, ਉਹ ਵਾਕ ਕਰਦੇ ਰਹਿੰਦੇ ਆ ਤੇ ਡੌਗ ਵਗੈਰਾ ਹਰ ਇੱਕ ਚੀਜ਼ ਜਿਹੜੀ ਇੰਨੀ ਉਹ ਆ ਵੀ ਤੁਸੀਂ ਬਿਨਾਂ ਸਿਕਿਉਰਿਟੀ ਤੋਂ ਕੋਈ ਵੀ ਬੰਦਾ, ਕੋਈ ਗੱਡੀ, ਕੋਈ ਬੰਦਾ, ਕੁਛ ਵੀ ਅੰਦਰ ਵਗੈਰਾ ਨਹੀਂ ਜਾ ਸਕਦਾ ਹੈਗਾ। ਸੋ ਇਹ ਆ ਬਕਿੰਗਮ ਪੈਲੇਸ। ਐਵੇਂ ਨਹੀਂ ਇਹਨਾਂ ਨੇ ਇੰਗਲੈਂਡ ਨੇ ਅੱਧੀ ਦੁਨੀਆ ਤੇ ਰਾਜ ਕੀਤਾ, ਕਿਉਂਕਿ ਸਿਕਿਉਰਿਟੀ ਇੰਨੀ ਟਾਈਟ ਆ ਇਹਨਾਂ ਦੀ। ਇੱਕ ਇੱਥੇ ਦੀ ਮੈਂ ਹੋਰ ਗੱਲ ਦੱਸ ਦਿਆਂ, ਜਿੱਦਾਂ ਮਤਲਬ ਕਿ ਇਹ ਜਿਹੜਾ ਝੰਡਾ ਆ, ਇਹ ਡਾਊਨ ਆ। ਬਕਿੰਗਮ ਪੈਲੇਸ ਦੇ ਵਿੱਚ ਜਿਹੜਾ ਝੰਡਾ ਡਾਊਨ ਆ, ਇਹਦਾ ਮਤਲਬ ਇਹ ਆ ਵੀ ਜਿਹੜਾ ਰਾਣੀ ਤਾਂ ਚਲੋ ਉਹਦੀ ਡੈਥ ਹੋ ਗਈ ਆ, ਜਿਹੜਾ ਰਾਜਾ ਆ ਉਹ ਰਾਜਾ ਇਸ ਟਾਈਮ ਇਹ ਇੱਥੇ ਬਕਿੰਗਮ ਪੈਲੇਸ ਵਿੱਚ ਹੈ ਨਹੀਂ। ਜਿਸ ਦਿਨ ਰਾਜਾ ਬਕਿੰਗਮ ਪੈਲੇਸ ਵਿੱਚ ਹੋਏਗਾ ਤੇ ਇਹ ਜਿਹੜਾ ਝੰਡਾ ਆ ਇਹ ਅਪ ਹੋਏਗਾ, ਡਾਊਨ ਨਹੀਂ ਹੋਏਗਾ। ਸੋ ਅੱਜ ਜਿਹੜਾ ਰਾਜਾ ਆ ਉਹ ਬਕਿੰਗਮ ਪੈਲੇਸ ਵਿੱਚ ਹੈਗਾ ਨਹੀਂ, ਇਸ ਕਰਕੇ ਜਿਹੜਾ ਇਹ ਝੰਡਾ ਆ ਇਹ ਡਾਊਨ ਆ। ਬਾਕੀ ਬਿਲਡਿੰਗ ਬੜੀ ਖੂਬਸੂਰਤ ਆ, ਪਰ ਸਿਕਿਉਰਿਟੀ ਵੈਰੀ ਟਾਈਟ, ਵੈਰੀ ਬਹੁਤ ਜ਼ਿਆਦਾ ਟਾਈਟ ਆ। ਸੋ ਇਹ ਆ ਜੀ ਬਕਿੰਗਮ ਪੈਲੇਸ। ਇੱਥੇ ਹੁਣ ਆਪਾਂ ਵਲੋਗ ਨੂੰ ਕਰਾਂਗੇ ਖਤਮ ਲੰਡਨ ਦੇ ਨੂੰ। ਸਵੇਰੇ ਫਿਰ ਹੁਣ ਆਪਾਂ ਇੱਕ ਨਵਾਂ ਵਲੋਗ ਬਣਾਵਾਂਗੇ ਲੰਡਨ ਦਾ। ਸੋ ਮੈਨੂੰ ਦਿਓ ਇਜਾਜ਼ਤ, ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਸ਼ੇਅਰ, ਕਮੈਂਟ, ਜੇ ਕੁਝ ਚੰਗਾ ਲੱਗੇ ਤਾਂ ਕਮੈਂਟ ਜ਼ਰੂਰ ਕਰ ਦਿਓ। ਤੇ ਫਿਰ ਹੁਣ ਆਪਾਂ ਜਾਵਾਂਗੇ ਪੈਰਿਸ ਤੇ ਜਰਮਨ, ਤੇ ਉੱਥੇ ਦੇ ਆਪਾਂ ਵਲੋਗ ਤੁਹਾਨੂੰ ਬੜੀ ਛੇਤੀ ਜਿਹੜੇ ਅਪਡੇਟ ਕਰਾਂਗੇ। ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ, thank you.